ਦੇ ਵਿੱਚ ਸਾਡੇ ਇਲਾਕੇ ਦੇ ਹਰਮਨ ਪਿਆਰੇ, ਸਾਡੇ ਸਨਮਾਨਯੋਗ, ਸਤਿਕਾਰਯੋਗ ਸਰਦਾਰ ਸਰਵਨ ਸਿੰਘ ਜੀ ਧੁੰਨ ਸਾਹਿਬ, ਐਮਐਲਏ ਸਾਹਿਬ ਅੱਜ ਬਰਨਾਲੇ ਮੰਡੀ ਦੇ ਵਿੱਚ ਪਹੁੰਚੇ ਨੇ। ਇਹ ਗੱਲ ਮੈਂ ਇੱਕ ਜ਼ਰੂਰੀ ਦੱਸਣੀ ਚਾਹੁੰਦਾ ਹੈ ਕਿ ਬਾਬਾ ਜੀ ਜੋ ਮੁੱਖ ਸੇਵਾਦਾਰ ਨੇ ਗੁਰਮਤਿ ਸਮਾਗਮ ਬਰਨਾਲਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਸਾਰਾ ਨਗਰ ਪੰਚਾਇਤਾਂ, ਨੰਬਰਦਾਰ ਸਾਹਿਬਾਨ, ਨਗਰ ਨਿਵਾਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਜੀਓ, ਸਮੂਹ ਨਗਰ ਪੰਚਾਇਤ ਬਰਨਾਲਾ ਜੋ ਇਕੱਤਰਤਾ ਸਹਿਤ ਹੋ ਕੇ ਦਾਣਾ ਮੰਡੀ ਬਰਨਾਲਾ ਦੇ ਵਿੱਚ ਜੋ ਸ਼ੈੱਡ ਬੜੇ ਚਿਰ ਤੋਂ ਮੰਗ ਸੀ, ਜੋ ਇੱਥੇ ਸਮਾਗਮ ਹੁੰਦੇ ਆ ਤੇ ਮਹਾਂਪੁਰਖ ਪਹੁੰਚਦੇ ਹਨ, ਆੜ੍ਹਤੀਆਂ ਦੀ ਮੰਗ ਸੀ, ਸਮਾਗਮ ਵਾਲੇ ਸਾਰੇ ਪਿੰਡ ਦੀ ਮੰਗ ਸੀ, ਉਸ ਮੰਗ ਨੂੰ ਪੂਰਾ ਕਰਦੇ ਹੋਏ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਸਰਵਨ ਸਿੰਘ ਧੁੰਨ।